ਪਿੰਡ ਗਰਚਾ ਵਿੱਚ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸ- ਕਮੇਟੀ ਵੱਲੋਂ ਤੇ ਇੱਥੇ ਸਥਾਨਕ ਜਿੰਨੇ ਵਾਸੀ ਨੇ ਉਹਨਾਂ ਵੱਲੋਂ ਜਿਹੜਾ ਆ ਠੰਡੇ ਮਿੱਠੇ ਜਲ ਦੀ ਜਿਹੜੀ ਆ ਛਬੀਲ ਲਗਾਈ ਗਈ ਆ। ਇਹ ਲਗਾਤਾਰ ਮੇਰੀ ਖਿਆਲ ਦੂਸਰੀ ਛਬੀਲ ਆ ਨਾ, ਦੂਸਰੀ ਛਬੀਲ ਲਗਾਈ ਗਈ ਹੈਗੀ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਹੈਗੇ ਆ ਉਹ ਬਾਖੂਬੀ ਜਿਹੜੀ ਆ ਉਹ ਸੇਵਾ ਜਿਹੜੇ ਆ ਉਹ ਨਿਭਾ ਰਹੇ ਨੇ। ਔਰ ਇਹ ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ, ਔਰ ਇੱਕ ਦੇਖੋ ਨੰਗੇ ਪੈਰੀ ਜਿਹੜੇ ਆ ਇਹ ਸੇਵਾ ਕਰ ਰਹੇ ਨੇ। ਬਾਕੀ ਆ ਇਹ ਵੀ ਇੱਕ ਗੱਲ ਜਿਹੜੀ ਆ ਦੇਖਣ ਦੀ ਆ, ਬੱਚਿਆਂ ਨੂੰ ਪਤਾ ਹੈਗਾ। ਔਰ ਇਹ ਤੁਹਾਨੂੰ ਜਿਹੜਾ ਆ ਕਿ ਸੇਵਾਦਾਰ ਲੱਗੇ ਹੋਏ ਨੇ, ਬਖੂਬੀ ਜਿਹੜੀ ਉਹ ਸੇਵਾ ਨਿਭਾ ਰਹੇ ਨੇ। ਔਰ ਜੇ ਦੇਖੋ ਬੇਟੀਆਂ ਜਿਹੜੀਆਂ ਆ, ਬੱਚੀਆਂ ਜਿਹੜੀਆਂ ਆ, ਲੜਕੀਆਂ ਵੀ ਜਿਹੜੀਆਂ ਆ ਉਹ ਇਸ ਮੌਕੇ ਦੇ ਉੱਪਰ ਜਿਹੜੀ ਆ ਉਹ ਸੇਵਾ ਨਿਭਾ ਰਹੇ ਨੇ। ਔਰ ਇਹ ਜਿਹੜਾ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਅ, ਪਿੰਡ ਗਰਚਾ ਜਿਹੜਾ ਆ, ਇੱਥੇ ਇਹ ਦੂਸਰੀ ਜਿਹੜੀ ਆ ਕਿ ਇਹ ਛਬੀਲ ਜਿਹੜੀ ਆ ਇਹ ਲਗਾਈ ਜਾ ਰਹੀ ਹੈਗੀ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਇੱਥੇ ਜਿਹੜੀ ਆ ਕਿ ਇੱਥੇ ਬਰਤਨਾਂ ਦੀ ਜਿਹੜੀ ਆ, ਭਾਂਡਿਆਂ ਦੀ ਜਿਹੜੀ ਆ ਸੇਵਾ ਜਿਹੜੀ ਆ ਉਹ ਇਹਨਾਂ ਵੱਲੋਂ ਜਿਹੜੀ ਆ ਨਿਭਾਈ ਜਾ ਰਹੀ ਹੈਗੀ ਆ। ਬਾਕੀ ਜਿਹੜੀ ਹੈਗੀ ਕਿਤੇ ਬਰਤਨਾਂ ਦੀ ਸੇਵਾ ਤੇ ਪਾਣੀ ਪਿਲਾਉਣਾ, ਇਹ ਦੋਨੋਂ ਹੀ ਪੁੰਨ ਦਾ ਕੰਮ ਹੁੰਦੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਦਿਖਾਈਏ। ਪਰ ਇਹ ਕਈ ਵਾਰ ਕੀ ਹੁੰਦਾ, ਸਾਡੇ ਕੋਲ ਵਕਤ ਨਹੀਂ ਹੁੰਦਾ, ਸਾਨੂੰ ਪਹਿਲਾਂ ਫੋਨ ਕਰ ਦਿੱਤਾ ਜਾਂਦਾ ਹੈ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ, ਤੇ ਅਸੀਂ ਉਸ ਹਰ ਜਗ੍ਹਾ ਦੀ ਜਿਹੜੀ ਆ ਉਹ ਕਵਰੇਜ ਕਰਦੇ ਹੈਗੇ ਆ। ਬੱਚੇ ਤੁਸੀਂ ਦੇਖ ਪਾ ਰਹੇ ਹੋ ਕਿ ਲੱਗੇ ਹੋਏ ਨੇ। ਔਰ ਔਰ ਇੱਧਰ ਤੁਸੀਂ ਦੇਖ ਪਾ ਪਾ ਰਹੇ ਹੋ ਇਸ ਤੇ ਅੰਦਰ ਜਿਹੜਾ ਹੈਗਾ ਆ ਕਿ ਇੱਥੇ ਵੀ ਜਿਹੜਾ ਜਿਸ ਤਰ੍ਹਾਂ ਰੱਖ ਲਓ ਕਿ ਪਿਆਜ਼ ਵਗੈਰਾ ਜਿਹੜੇ ਆ ਕਿ ਸਬਜ਼ੀ ਵਗੈਰਾ ਜਿਹੜੀ ਆ ਉਹ ਉੱਥੇ ਬਣਾਈ ਜਾ ਰਹੀ ਨੇ। ਇਹ ਜਿਹੜੀ ਹੈ ਇੱਥੇ ਇਹ ਵੀ ਸੇਵਾ ਆਪਣੇ ਵੱਲੋਂ ਜਿਹੜੀ ਆ ਉਹ ਨਿਭਾ ਰਹੇ ਨੇ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਦਾ ਜਿਹੜਾ ਦ੍ਰਿਸ਼ ਆ ਉਹ ਤੁਸੀਂ Nawanshahr Doaba YouTube channel ਦੇ ਉੱਪਰ ਦੇਖ ਪਾ ਰਹੇ ਹੋ। ਔਰ ਉਹ ਤੁਸੀਂ ਦੇਖ ਪਾ ਰਹੇ ਹੋ ਬਿਲਕੁਲ ਛੋਟੀ ਜਿਹੀ ਬੱਚੀ ਹੈਗੀ ਆ। ਔਰ ਇਹ ਨਾਲ ਦੇਖੋ ਇੱਕ ਛੋਟਾ ਜਿਹਾ ਬੱਚਾ ਨੰਨਾ ਮੁੰਨਾ ਜਿਹੜਾ ਹੈ, ਦੇਖੋ ਇਹ ਹੁਣੇ ਤੇ ਜਿਹੜੀ ਆ ਸੇਵਾ ਸੇਵਾ ਜਿਹੜੀ ਆ ਕਰਨ ਦਾ ਜਿਹੜੀ ਆ ਨਾ ਇਹਨਾਂ ਨੂੰ ਜਿਹਨੂੰ ਕਹਿੰਦੇ ਕਿ ਸੇਵਾ ਭਾਵਨਾ ਹੁਣੇ ਤੇ ਮਨ ਦੇ ਵਿੱਚ ਜਦੋਂ ਜਾਗ ਜਾਂਦੀ ਹੈਗੀ ਆ, ਤੇ ਇਹੀ ਇੱਕ ਪੰਜਾਬੀਆਂ ਦੀ, ਖਾਸ ਕਰਕੇ ਪੰਜਾਬ ਦੀ ਜਿਹੜੀ ਪਰੰਪਰਾ ਰਹੀ ਆ ਕਿ ਬੱਚਿਆਂ ਨੂੰ ਗੁੜ੍ਹਤੀ ਜਿਹਨੂੰ ਕਹਿੰਦੇ ਆ ਕਿ ਉਹ ਸੇਵਾ ਭਾਵਨਾ ਦੀ ਹੀ ਦਿੱਤੀ ਜਾਂਦੀ ਹੈਗੀ ਆ। ਔਰ ਇਹ ਤੁਸੀਂ ਦੇਖ ਪਾ ਰਹੇ ਹੋ ਵਾਕਿਆ ਹੀ ਇਹ ਸ਼ਰਬਤ ਘੋਲ ਰਹੇ ਨੇ ਔਰ ਸੇਵਾਦਾਰ ਜਿਹੜੇ ਆ ਉਹ ਆਪਣੇ ਲੈਵਲ ਦੇ ਕ- ਕਰ ਰਹੇ ਨੇ। ਔਰ ਸਾਡੀ ਕੋਸ਼ਿਸ਼ ਆ ਕਿ ਅਸੀਂ ਔਰ ਕਾਫੀ ਜਿਹੜਾ ਆ ਕਿ ਰਾਹੀਆਂ ਨੂੰ ਜਿਹੜਾ ਕਿ ਆ ਦੇਖੋ ਕਿ ਸੜਕ ਜਿਹੜੀ ਆ ਤਪ ਜਾਂਦੀ ਹੈਗੀ ਆ, ਤਾਂ ਜੋ ਜਿਹੜਾ ਆ ਕਿ ਉਹ ਔਰ ਔਰ ਸੇਵਾਦਾਰ ਜਿਹੜੇ ਆ ਉਹ ਸੇਵਾ ਜਿਹੜੀ ਆ ਕਿ ਉਹ ਨਿਭਾਉਂਦੇ ਪਏ ਨੇ। ਔਰ Nawanshahr Doaba YouTube channel ਦੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਸਾਰੇ ਹੀ ਜਿੰਨੇ ਸੇਵਾਦਾਰ ਨੇ ਇੱਥੇ ਨਿਭਾ ਰਹੇ ਨੇ ਉਹ ਵੀ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਇਸ ਔਰ ਸਾਡੇ ਪੰਮੀ ਭਾਜੀ ਬੜੇ ਪੁਰਾਣੇ ਮਿੱਤਰ ਨੇ, ਇਹ ਵੀ ਬਾਖੂਬੀ ਜਿਹੜੀ ਆ ਉਹ ਇੱਥੇ ਸੇਵਾ ਕਰਦੇ ਨੇ। ਔਰ ਹਰ ਫੰਕਸ਼ਨ ਦੇ ਵਿੱਚ ਜਿਹੜੇ ਆ ਉਹ ਇੱਥੇ ਰਹਿੰਦੇ ਨੇ, ਰੈਡੀ ਰਹਿੰਦੇ ਨੇ, ਤਿਆਰ ਬਰ ਤਿਆਰ। ਉੱਥੇ ਸੜਕ ਦੇ ਇੱਕੋ ਦਰਖਤ ਦੀ ਛਾਵੇਂ ਬੈਠੇ ਹੁੰਦੇ ਆ ਕਿ ਜਦੋਂ ਵੀ ਕਿਤੇ ਕੰਮ ਪੈ ਜਾਵੇ ਤੇ ਫਟਾਫਟ ਇਹ ਜਿਹੜੇ ਆ ਉਸ ਵੇਲੇ ਕੰਮ ਦੇ ਵਿੱਚ ਜਾਂਦੇ ਨੇ। ਔਰ ਅੱਛਾ ਭਾਜੀ, ਇਹ ਜਿਹੜੀ ਆ ਕਿ ਛਬੀਲ ਕਿਹਨਾਂ ਵੱਲੋਂ ਲਗਾਈ ਜਾ ਰਹੀ ਹੈਗੀ ਆ?
ਇਹ ਛਬੀਲ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਪਿੰਡ ਗਰਚਾ ਵੱਲੋਂ ਲਗਾਈ ਗਈ।
ਅੱਛਾ, ਇਹ ਮੇਰੀ ਖਿਆਲ ਕਿੰਨਵੀਂ ਛਬੀਲ ਹੈਗੀ ਆ?
ਇਹ ਦੂਸਰੀ ਛਬੀਲ ਹੈ ਮੇਰੇ।
ਦੂਸਰੀ ਛਬੀਲ ਜਿਹੜੀ ਆ ਲਗਾਈ ਜਾ ਰਹੀ ਇੱਥੇ।
ਹਾਂਜੀ, ਪੰਦਰਾਂ ਪੰਦਰਾਂ ਦਿਨ ਬਾਅਦ ਦੁਬਾਰਾ ਫੇਰ ਲੱਗੀ ਜਾਂ ਦੂਜੀ।
ਮੈਂ ਕਿਹਾ ਅੱਛਾ, ਇਹ ਲਗਾਤਾਰ ਜਿਹੜਾ ਮੌਸਮ ਜਿੱਦਾਂ ਤਪ
ਮੌਸਮ ਦਾ, ਹਾਂਜੀ, ਗਰਮ ਕਰਕੇ ਫੇਰ ਲਗਾਤਾਰ।
ਗਰਮੀ ਜਿਹੜੀ ਲੱਗ ਰਹੀ ਆ, ਉਹਦੇ ਮੁਤਾਬਕ ਜਿਹੜਾ ਆ ਦੇਖਦੇ ਹੋ ਇਹ ਛਬੀਲ ਲਗਾਈ ਜਾ ਰਹੀ ਹੈਗੀ ਆ।
ਹਾਂਜੀ ਹਾਂਜੀ, ਗਰਮੀ ਦੇ ਸੰਬੰਧ ਵਿੱਚ ਦੁਬਾਰਾ ਲਾ ਲੋੜ ਪਈ ਤਾਂ ਫੇਰ ਲਾਣਗੇ ਪ੍ਰਧਾਨ ਜੀ।
ਦੁਬਾਰਾ ਲੱਗ। ਅੱਛਾ, ਪ੍ਰਧਾਨ ਜੀ ਫੇਰ ਲਾਉਣਗੇ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।